ਆਪਣੇ ਪੱਤਰਕਾਰ ਸਾਥੀਓ ਸਭ ਤੋਂ ਪਹਿਲਾਂ ਫਤੇ ਬਲਗੇ ਵੈਰੂਜੀ ਕਾ ਖਾਲਸਾ ਸ੍ਰੀ ਵੈਰੂਜੀ ਕੀ ਫਤੇ ਇਸ ਵਕਤ ਆਪਾਂ ਖਨੋਰੀ ਉਹ ਜਗ੍ਹਾ ਤੇ ਬੈਠੇ ਆ ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਅੱਜ ਮਰਨ ਦੇਣਾ ਹੈ ਮਰਨ ਨੂੰ ਵਰਤ ਉਹ 46ਵੇਂ ਦਿਨ ਤੇ 46 ਦਿਨ ਦੇ ਵਿੱਚ ਜਿਹੇ ਜੀ ਉਹਨਾਂ ਦੀ ਹਾਲਾਤ ਨੇ ਜੇ ਜਨ ਸਿਹਤ ਨੇ ਉਹ ਸਾਹਮਣੇ ਦੇਖੀ ਰਿਹਾ ਤਾਂ ਜਿਹੜੇ ਮੋਰਚੇ ਵੱਲੋਂ ਮੇਰੇ ਨਾਲ ਇਸ ਵਕਤ ਆਗੂ ਬੈਠੇ ਨੇ ਇਧਰ ਸੁਖਜੀਤ ਜੀ ਨੇ ਉਹ ਸਾਡੇ ਫੋਰਮ ਦੀ ਆਗੂ ਨੇ ਰਾਜੇਵਾਲ ਸਾਹਿਬ ਇਧਰ ਅਗਰਾਹ ਸਾਹਿਬ ਬੈਠੇ ਨੇ ਕੇਪੀ ਸੁਖਨਾ ਕ੍ਰਿਸ਼ਨਾ ਬਾਕੀ ਸਾਰੀ ਜਿਹੜੀ 6 ਮੈਂਬਰੀ ਕਮੇਟੀ ਹੈ ਉਹ ਇੱਥੇ ਅੱਜ ਆਪਣੇ ਮੋਰਚੇ ਤੇ ਆਈ ਹੈ ਸਭ ਤੋਂ ਪਹਿਲਾਂ ਅਸੀਂ ਦੋਨੇ ਫੋਰਮ ਵੱਲੋਂ ਇੱਥੇ ਆਉਣ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਇੱਕ ਆਸ ਵੀ ਕਰਾਂਗੇ ਇਹਨਾਂ ਤੋਂ ਇਸ ਮੋਰਚੇ ਦੀ ਜਿੱਤ ਵੱਲੋਂ ਸਪੋਰਟ ਦੀ ਅਪੀਲ ਵੀ ਕੀਤੀ ਹੈ ਤੇ ਤੇ ਸਾਨੂੰ ਯਕੀਨ ਹੈ ਕਿ ਆਪਦੀ ਮੀਟਿੰਗ ਕਰਕੇ ਇਸ ਗੱਲ ਤੇ ਲਾਜ਼ਮੀ ਵਿਚਾਰਨਗੇ ਜੋ ਆਪਣੀ ਐਮਐਸਪੀ ਗਰੰਟੀ ਕਾਨੂੰਨ ਦੀ ਮੰਗ ਨੂੰ ਲੈ ਕੇ ਸੁਆਮੀ ਨਾਥਨ ਦੀਰਪੁਰ ਨੂੰ ਜੋ 12 ਮੰਗਾ ਤੇ ਆਪਣੀ ਸਹਿਮਤੀ ਸਾਡੇ ਦੋਨੇ ਫੋਰਮਾਂ ਦੀ ਇਹਨਾਂ ਤੋਂ ਵੀ ਜਿਹੜੀ ਆਸ ਹੈ ਜਿਹੜੇ ਅੱਜ ਆਏ ਨੇ ਕਿ ਮੋਰਚੇ ਦੀ ਸਪੋਰਟ ਕਿਸ ਤਰ੍ਹਾਂ ਦੇਣੀ ਹੈ ਕਿਵੇਂ ਦੇਣੀ ਆ ਆਸ ਸਾਡੇ ਦੋਨੇ ਪੁਰਮਾਂ ਨੂੰ ਕਿ ਇਸ ਤੇ ਲਾਜ਼ਮੀ ਦੋ ਸ਼ਬਦ ਜਿਹੜੇ ਆਪਣੇ ਰਾਜੇਵਾਲ ਸਾਹਿਬ ਬੋਲਣਗੇ ਤਾਂ ਇਹਨਾਂ ਦਾ ਇੱਥੇ ਆਇਆਂ ਦਾ ਮੈਂ ਫੇਰ ਦੋਨੇ ਪੁਰੋਂ ਵੱਲੋਂ ਬਹੁਤ ਬਹੁਤ ਧੰਨਵਾਦ ਸਿੱਖਾਰੇ ਉਪਕਰ ਸੱਤ ਪੱਤਰਕਾਰ ਸਾਥੀਓ ਸਭ ਤੋਂ ਪਹਿਲਾਂ ਤਾਂ ਧੰਨਵਾਦ ਇੱਥੇ ਮੋਰਚਾ ਲੜਨੀ ਹੈ ਸਾਰੀਆਂ ਤਰਾਂ ਦਾ ਅੱਜ ਸਾਰੇ ਦੇਸ਼ ਨੂੰ ਖਾਸ ਤੌਰ ਤੇ ਪੰਜਾਬ ਨੂੰ ਸਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦੀ ਬਹੁਤ ਹੀ ਚਿੰਤਾ ਹੈ। ਕਿੰਨਾ ਵੱਡਾ ਕਦਮ ਉਹਨਾਂ ਨੇ ਚੁੱਕਿਆ ਹੈ। ਹਰ ਪੰਜਾਬੀ ਉਹਨਾਂ ਦੇ ਇੱਕ ਇੱਕ ਸਾਹ ਨਾਲ ਜੁੜਿਆ ਹੋਇਆ ਹੈ। ਅਸੀਂ ਕੱਲ ਮੋਗਾ ਰੈਲੀ ਵਿੱਚ ਲੱਖਾਂ ਦੇ ਕੱਠ ਵਿੱਚ ਜਿਹੜਾ ਲੋਕਾਂ ਨੇ ਸਾਨੂੰ ਖਤਬਾ ਦਿੱਤਾ ਉਦੇ ਮੁਤਾਬਕ ਆਪਣੇ ਇਹਨਾਂ ਭਰਾਵਾਂ ਨੂੰ ਕਹਿਣ ਆਏ ਆਂ ਵਿਖਰੇਵੇਂ ਰੋਸੇ ਉਹ ਸਭ ਇੱਕ ਪਾਸੇ ਅੱਜ ਸਥਿਤੀ ਉਹਨਾਂ ਨੂੰ ਗੱਲ ਉਹਨਾਂ ਦੀ ਗੱਲ ਕਰਨ ਦੀ ਨਹੀਂ ਅਸੀਂ ਇਹਨਾਂ ਨੂੰ ਚਿੱਠੀ ਦੇਣ ਆਏ ਆਂ ਇੱਕ ਪਈ ਆਓ ਆਪਾਂ ਬੈਠ ਕੇ ਸਾਰਾ ਕੁਝ ਤੈਅ ਕਰ ਲਈਏ ਔਰ ਇਕੱਠੇ ਹੋ ਕੇ ਇਸ ਅੰਦੋਲਨ ਨੂੰ ਲੜੀਏ ਔਰ ਇਹਦੇ ਚ ਜਿੱਤ ਪ੍ਰਾਪਤ ਕਰੀਏ ਇਹ ਵਾਹਿਗੁਰੂ ਮਿਹਰ ਕਰੂ ਅਸੀਂ ਸਾਰੀਆਂ ਜਿਹੜੀਆਂ ਮੋਡੈਲਿਟੀਆਂ ਨੇ ਉਹ ਹੁਣ ਤੈਅ ਕਰਨ ਵਾਸਤੇ ਉਚੇਤੀ ਮੀਟਿੰਗ ਕਿੰਨੇ ਦਿਨਾਂ ਵਿੱਚ ਕਰਾਂਗੇ ਔਰ ਕਰਕੇ ਸਾਰੇ 15 ਜਿਹੜਾ 15 ਤਾਰੀਖ ਦੀ ਮੀਟਿੰਗ ਰੱਖੀ ਹੈ 15 ਨੂੰ ਅਸੀਂ ਤੈਅ ਕਰਕੇ ਸਾਰਾ ਮੋਰਚਾ ਜਿਹੜਾ ਸਾਰੀਆਂ ਈ ਤਰ੍ਹਾਂ ਜਿਹੜੀਆਂ ਦਿੱਲੀ ਇਕੱਠੀਆਂ ਸੀ ਉਹ ਸਾਰੀਆਂ ਮਿਲ ਕੇ ਇਸ ਮੋਰਚੇ ਨੂੰ ਅੱਗੇ ਲੈ ਕੇ ਜਾਵਾਂਗੇ ਔਰ ਇਹਦੇ ਜਿੱਤ ਪ੍ਰਾਪਤ ਕਰਾਂਗੇ ਵਾਹਿਗੁਰੂ ਮੇਰ ਕਰੋ ਅਰ ਅਰਦਾਸ ਹੈ ਉਹਦੇ ਚਰਨਾਂ ਵਿੱਚ ਸਰ ਜਗਜੀਤ ਸਿੰਘ ਢੱਲੇਵਾਲ ਦੀ ਸਿਹਤ ਨੂੰ ਉਹ ਚੰਗੀ ਸਿਹਤ ਬਖਸ਼ੇ ਸੇਤਿਆਬ ਕਰੇ ਸਾਰਿਆਂ ਦਾ ਫੇਰ ਧੰਨਵਾਦ ਔਰ ਸਾਨੂੰ ਜਿੰਨਾ ਸਤਕਾਰ ਇੱਥੇ ਆਉਣ ਤੇ ਸਾਡੇ ਇਹਨਾਂ ਸਾਥੀਆਂ ਨੇ ਦਿੱਤਾ ਹੈ ਉਹਦੇ ਲਈ ਖਾਸ ਤੌਰ ਤੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਸਾਥੀਓ ਜਿਹਨੇ ਪਹਿਲਾਂ ਇਸ ਮੋਰ ਕੀਤ ਪਾਇਆ ਧੰਨਵਾਦ ਸਾਹਿਬ ਜੀ ਤਾੜੀ ਮੇਂ ਦੇ ਚੰਨ ਦੀ ਮਾਤਮਾ ਕੱਦ ਜੇ ਸਮਝ ਆ ਗਿਆ ਕੀ ਬੋਲ ਰਹੇ ਉਹਨਾਂ ਦੀ ਸਿਹਤ ਜਿਹੜੀ ਐਸਾਂ ਨੇ ਬਹੁਤ ਨਾਜ਼ੁਕ ਹਾਲ ਸੀ ਕਿ ਐਸੇ ਉਹਨਾਂ ਨੂੰ ਮਿਲ ਕੇ ਆਏ ਪਰ ਜਿਹੜਾ ਸਾਨੂੰ ਉਹਨਾਂ ਦੇ ਮਿਲਣ ਦਾ ਤਰੀਕਾ ਸਾਹ ਲੱਗਿਆ ਰਾਤਰੀ ਤੇ ਬਹੁਤ ਪੋਜ਼ੀਟਿਵ ਤੇਰੇ ਉਹਨਾਂ ਦੂਜਾ ਜਿਹੜਾ ਸਾਥੀਆਂ ਨੇ ਸਾਨੂੰ ਇਸੇ ਰੀਸੀਵ ਕਰਕੇ ਸਾਨੂੰ ਮਾਨਕੁਸ਼ ਕਰ ਦਿੱਤਾ

ਕਿਸਿਸ ਧੰਨਵਾਦ ਜੀ ਕੱਲੇ ਜੀ ਦੀ ਕਾਟਨ ਜੀ ਕੱਲੇ ਜੀ ਰਾਜੇਵਾਲ ਦੀ ਕੱਲੇ ਜੀ ਦੀ ਸਾਡੀ ਸਾਦ ਜੇ ਜੋ ਅਸੀਂ ਹੁਣੇ ਇਹਦਾ ਅਦਲ ਵਧਾਇਆ ਕਿ ਇੱਕ ਦਾ ਸਾਡੀ ਅਸਲੋਂ ਵੱਧ ਹੋਣਾ ਹੈ ਜਿਹੜਾ ਤਾਂ ਕਰਦੇ ਅਸੀਂ ਦੁਬਾਰਾ ਫੇਰ ਉਹਨਾਂ ਦਾ ਧੰਨਵਾਦ ਕਰਦੇ ਹਾਂ ਮੈਂ ਖੀਰ ਦੇ ਵਿੱਚ ਸਾਡੇ ਦੋਨੇ ਫੂਰਾਂ ਵੱਲੋਂ ਜੋ ਮੈਂ ਆਸ ਪ੍ਰਗਟ ਕੀਤੀ ਹੈ ਕਿ ਜਲਦੀ ਛੇਤੀ ਇਸ ਮੋਰਚੇ ਦੀ ਸਪੋਰਟ ਚ ਆਉਣਗੇ ਤਾਂ ਜਿਹੜਾ ਭਲੇਖਾ ਪਾਇਆ ਜਾ ਰਿਹਾ ਸੀਗਾ ਭਾਈ ਕੇਂਦਰ ਸਰਕਾਰ ਤਾਂ ਤਿਆਰ ਬੈਠੀ ਆ ਗੱਲਬਾਤ ਲਈ ਕਿਸਾਨ ਪਹਿਲਾਂ ਇਕੱਠੇ ਹੋ ਜਾਣ ਅੱਜ ਆ ਸਾਰੇ ਜਿਹੜੇ ਅਸੀਂ ਦਿੱਲੀ ਦੇ ਵਿੱਚ 2020 ਦੇ ਵਿੱਚ 21 ਤੇ ਅਸੀਂ ਇਕੱਠੇ ਲੜਿਆ ਤਾਂ ਉਹ ਸਾਰੇ ਆ ਗਏ ਅਸੀਂ ਇਕੱਠੇ ਆ ਮੈਂ ਆਸ ਕਰੂੰਗਾ ਕਿ ਇਸ ਮੌਕੇ ਦੀ ਇਸ ਫੋਰਮ ਦੇ ਵਿੱਚ ਲਾਜ਼ਮੀ ਖਾਤੀ ਛੇਤੀ ਜਲਦੀ ਸੋਚਣਗੇ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਵੈਗ੍ਰੋਜੀ ਕਾ ਖਾਲਸਾ ਮੈਂ ਸਰਕਾਰ ਨੂੰ ਸਪਸ਼ਟ ਕਰ ਦੇਣਾ ਚਾਹੁੰਨਾ ਲੜਨ ਦੇ ਮਾਮਲੇ 'ਚ ਸਾਡੇ ਕੋਈ ਮਤਭੇਦ ਨਹੀਂ ਭਾਰਤ ਸਰਕਾਰ ਸਾਡਾ ਸਾਰਿਆਂ ਦਾ ਸਾਂਝਾ ਟਾਰਗੇਟ ਹੈ ਇਹਨਾਂ ਮੰਗਾਂ ਦੇ ਉੱਤੇ ਸਾਡੇ ਕੋਈ ਮਤਭੇਦ ਨਹੀਂ ਉਹਨੂੰ ਤੁਰੰਤ ਗੱਲਬਾਤ ਸ਼ੁਰੂ ਕਰਕੇ ਇਹ ਮਸਲਾ ਜਿਹੜਾ ਹੈ ਹੱਲ ਕਰਨਾ ਚਾਹੀਦਾ ਹੈ ਸਾਰੀਆਂ ਐਸਕੇਮ ਦੀਆਂ ਜਿਥੇ ਬੰਦੀਆਂ ਇਸ ਮੋਰਚੇ ਦੇ ਨਾਲ ਨੇ ਬਹੁਤ 15 ਦੀ ਮਿੰਟਾ ਇੱਕ ਵੜੇ ਕੋੜੇ ਕੋੜੇ ਸਵਾਲ ਲੈ ਲਿਓ ਇੱਕ ਵੜਾ ਸਾਹਿਬ ਸਵਾਲ ਲੈ ਲਿਓ ਜੀ ਸਾਹਿਬ ਸਵਾਲ ਲੈ ਲਓ ਜੀ ਨਹੀਂ ਬਸ ਹੁਣ ਫੇਰ ਕਰ ਲਓ ਸਾਰੀ ਗੱਲਬਾਤ ਤੇ ਫਿਰ ਕੋਈ ਹੋਰ ਨਾ ਲੈ ਰਜਵਤ ਸਾਹਿਬ ਬਹਿ ਜਿਓ ਬਾਅਦ ਚ ਜਾਈਦਾ ਨਹੀਂ ਤਾਲਮੇਲ ਕਮੇਟੀ ਦੀ ਬੈਠਕ 15 ਤਰੀਕ ਨੂੰ ਆਇਆ ਹੁਣ ਸਾਰੇ ਆ ਗੋ ਤੁਸੀਂ ਇਕੱਠੇ ਹੋ ਇੱਥੇ ਹੁਣ ਬਾਕੀ ਰਹਿ ਕੀ ਗਿਆ ਵਿਚਾਰ ਚਰਚਾ ਦੇ ਵਿੱਚ ਇੱਥੇ ਜਿਹੜੀ ਪਹਿਲਾ ਬੈਠਕ ਹੋਈ ਆ ਗੱਲਬਾਤ ਕਰ ਰਹੇ ਸੀ ਉਹ ਸਾਰੀਆਂ ਜੀ ਮੈਂ ਸੋਚਦਾ ਸਾਰਿਆਂ ਦਾ ਜੀ ਮੀਟਿੰਗਾਂ ਦਾ ਦੌਰੇ ਵਿੱਚ ਖੀਰ ਦੇ ਵਿੱਚ ਕੋਈ ਜਵਾਬ ਹੈ ਮੈਂ ਅਪੀਲ ਕੀਤੀ ਹੈ ਜਲਦੀ ਸਾਥੀ ਇੱਥੇ ਸੋਚਣਗੇ ਤੋਂ ਛੇਤੀ ਜਿਹੇ ਜੀ ਹਾਲਾਤ ਨੇ ਡੱਲੇਵਾਲ ਸਾਹਿਬ ਦੇ ਮਿੰਟ ਮਿੰਟ ਸਹਾਈ ਹੈ ਜਲਦੀ ਐਮਰਜੈਂਸੀ ਇਸ ਕਰਕੇ ਸੋਚਦੇ ਨੇ ਕਿ ਲੜਾਈ ਦੇ ਮਾਮਲੇ ਸਾਡੇ ਕੋਈ ਮਰਜ਼ੀ ਭੇਦ ਨਹੀਂ ਕਿ ਫਿਰ ਸਾਡੀ ਕਹਿ ਰਹੇ ਕਿ ਕਿਸੇ ਲੜਾਈ ਸ਼ਾਨਾ ਕਰਨਾ ਚਾਹਤਾ ਹੈ ਮੰਗਾ ਸਾਧੀਆਂ ਨੇ ਮੈਂ ਕਹੇ ਚੁੱਕਾ ਕੋਈ ਮਤਭੇਦ ਨਹੀਂ ਅੱਜ ਇਸ ਤਰ੍ਹਾਂ ਜਿੱਦਾਂ ਤੁਸੀਂ ਕਹਿੰਦੇ ਹੋ ਇਹ ਨਹੀਂ ਹੁੰਦਾ ਵੀ ਅਸੀਂ ਆਏ ਉਹਨਾਂ ਦੀ ਖਬਰ ਨੂੰ ਉੱਥੇ ਅਸੀਂ ਉਹਨਾਂ ਨਾਲ ਡਿਸਕਸ ਕਰਨ ਬਹਿ ਜਾਈਏ ਅਸੀਂ ਸਾਡੇ ਇਹਨਾਂ ਸਾਥੀਆਂ ਦੇ ਨਾਲ ਡਿਸਕਸ ਪੁੱਕ ਕਰ ਲਿਆ ਕੁਝ ਕਰਨਾਗੇ ਉਹਦੇ ਬਾਅਦ ਫਿਰ ਤੁਹਾਨੂੰ ਜੋ ਨਿਕਲੇਗਾ ਤੁਹਾਨੂੰ ਦੱਸ ਦਿਆਂਗੇ ਮਾਲਾ ਸਪੋਰਟ ਤੇ ਕੱਲ ਮੋਕੇ ਤੋਂ ਆ ਗਿਆ ਸਪੋਰਟ ਆ ਜਿਹੜੇ ਸਾਡੇ ਤਿੰਨੇ ਪ੍ਰੋਗਰਾਮ ਅੱਜ ਦੇ ਵੀ 13 ਦੇ ਵੀ ਤੇ 26 ਦੇ ਵੀ ਸਪੋਰਟ ਤੇ ਲਮੇ ਕਰਦਾ ਹੈ